ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮੈਂ sukhjinder kaur। ਹਾਂਜੀ, ਅੱਜ ਆਪਾਂ ਜਿਹੜਾ ਟੂਲ ਦੀ ਫੁਲਕਾਰੀ ਦੇ ਵਿੱਚ ਆਹ ਵਾਲਾ ਫਲਾਵਰ ਪੈਂਦਾ ਹੁੰਦਾ, ਇਹਨੂੰ ਆਪਾਂ ਬਿਨਾਂ ਗੰਢ ਤੋਂ ਅਤੇ ਬਿਨਾਂ ਧਾਗਾ ਤੋੜੇ ਤੋਂ ਇੱਕੋ ਵਾਰ 'ਚ ਕਿਵੇਂ ਬਣਾਉਣਾ ਉਹ ਸਿੱਖਾਂਗੇ। ਆਪਾਂ ਸਭ ਤੋਂ ਪਹਿਲਾਂ ਉੱਪਰੋਂ ਦੀ ਸੂਈ ਲੈ ਕੇ ਇਸ ਤਰ੍ਹਾਂ ਇਹਦਾ ਸੈਂਟਰ ਦੇਖ ਲੈਣਾ ਕਿੱਥੇ ਕੁ ਆਉਂਦਾ ਬੈਕ ਸਾਈਡ ਦੇ, ਤਾਂ ਇਹਦੇ ਸੈਂਟਰ ਤੋਂ ਆਪਾਂ ਇਹਨੂੰ ਇਸ ਤਰ੍ਹਾਂ ਬਿਨਾਂ ਗੰਢ ਤੋਂ ਸਟਾਰਟ ਕਰ ਲੈਣਾ। ਧਾਗਾ ਜਿਹੜਾ ਥੋੜ੍ਹਾ ਤੁਸੀਂ ਲੰਬਾ ਪਾਇਓ ਅਤੇ ਡਬਲ ਪਾਉਣਾ ਹੈ। ਅਤੇ ਫਿਰ ਤੋਂ ਆਪਾਂ ਦੁਬਾਰਾ ਇੱਥੋਂ ਸੈਂਟਰ 'ਚੋਂ ਹੀ ਸੂਈ ਕੱਢ ਲੈਣੀ ਉੱਪਰ, ਅਤੇ ਇਸ ਤਰ੍ਹਾਂ ਆਪਾਂ ਥੋੜ੍ਹਾ ਥੋੜ੍ਹਾ ਕੱਪੜਾ ਚੱਕ ਕੇ ਇਸ ਤਰ੍ਹਾਂ ਹੀ ਕਰੀ ਜਾਣਾ। ਹਾਂਜੀ, ਇੱਥੇ ਆਪਣਾ ਇਹ ਵਾਲਾ ਫਲਾਵਰ ਬਣ ਜਾਊਗਾ। ਹਾਂਜੀ, ਹੁਣ ਆਪਾਂ ਕੀ ਕਰਨਾ, ਦੇਖੋ ਆਪਾਂ ਵੈਸੇ ਚਾਰ ਲੜਾ ਧਾਗਾ ਯੂਜ਼ ਕਰਦੇ ਨਾ, ਇੱਥੇ ਆਪਾਂ ਦੋ ਲੜਾ ਕੀਤਾ ਸੀ, ਹੁਣ ਇਹ ਆਪੇ ਚਾਰ ਲੜਾ ਹੋ ਜਾਣਾ। ਇਹਨੂੰ ਆਪਾਂ ਦੁਬਾਰਾ ਜਿੱਧਰੋਂ ਦੀ ਆਪਾਂ ਆਏ ਸੀ ਉੱਥੋਂ ਤੋਂ ਹੀ ਵਾਪਸ ਲੈ ਜਾਣਾ ਆਪਾਂ ਇਸ ਤਰ੍ਹਾਂ। ਅਤੇ ਇਹਦੇ ਆਪਾਂ ਜਿਹੜੀ ਫਰੰਟ ਵਾਲੀ ਸਾਹਮਣੇ ਵਾਲੀ ਬਿਲਕੁਲ ਸਿੱਧੀ ਲਾਈਨ ਆ, ਆਹ ਵਾਲੀ ਲਾਈਨ ਆ, ਹੁਣ ਆਪਾਂ ਇਹਨੂੰ ਕਵਰ ਕਰ ਦਾਂਗੇ ਇਸੇ ਤਰ੍ਹਾਂ। ਇਹਦੇ ਸੈਂਟਰ ਤੋਂ ਆਪਾਂ ਬਿਲਕੁਲ ਥੋੜ੍ਹਾ ਜਿਹਾ ਕੱਪੜਾ ਚੱਕਣਾ ਹੈ ਅਤੇ ਫਿਰ ਤੋਂ ਆਪਾਂ ਸਾਹਮਣੇ ਇਹਨੂੰ ਕਵਰ ਕਰ ਲੈਣਾ। ਇਸ ਤਰ੍ਹਾਂ। ਹੁਣ ਜਦੋਂ ਆਪਾਂ ਫਲਾਵਰ ਬਣਾਉਣਾ ਹੈ, ਆਹ ਵਾਲਾ ਆਹ ਵਾਲਾ ਫਲਾਵਰ ਬਣਾਉਣਾ ਹੈ, ਤਾਂ ਆਪਾਂ ਇੱਥੋਂ ਨਾਲ ਦੀ ਸੂਈ ਕੱਢਣੀ ਆ ਅਤੇ ਫਿਰ ਦੂਜੀ ਸਾਈਡ। ਹੁਣ ਆਪਾਂ ਇੱਥੋਂ ਇਹਨੂੰ ਕਵਰ ਕਰਕੇ, ਤਾਂ ਜਦੋਂ ਆਪਾਂ ਇੱਧਰਲੇ ਪਾਸੇ ਵਾਲੀ ਪੱਤੀ ਹੀ ਆਹ ਬਣਾਵਾਂਗੇ ਤਾਂ ਸੂਈ ਵੀ ਤੁਸੀਂ ਉੱਧਰਲੀ ਸਾਈਡ ਹੀ ਹੋਣੀ ਚਾਹੀਦੀ ਹੈ ਆਪਣੀ, ਇਸ ਤਰ੍ਹਾਂ। ਹੁਣ ਆਪਾਂ ਇੱਥੋਂ ਇਸ ਤਰ੍ਹਾਂ ਥੋੜ੍ਹਾ ਜਿਹਾ ਕੱਪੜਾ ਚੱਕਣਾ, ਜ਼ਿਆਦਾ ਨਹੀਂ, ਅਤੇ ਫਿਰ ਤੋਂ ਆਪਾਂ ਜਿਵੇਂ ਆਪਾਂ ਆਏ ਸੀ ਜਿੰਨਾ ਜਿੰਨਾ ਕੱਪੜਾ ਚੱਕ ਕੇ ਉਸੇ ਤਰ੍ਹਾਂ ਆਪਾਂ ਉਸੇ ਲਾਈਨ 'ਤੇ ਹੀ ਵਾਪਸ ਚਲੇ ਜਾਣਾ। ਹੁਣ ਆਪਾਂ ਫਿਰ ਇਹਨੂੰ ਥੋੜ੍ਹਾ ਜਿਹਾ ਇੱਥੋਂ ਚੱਕ ਕੇ ਕੱਪੜਾ ਅਤੇ ਆਪਾਂ ਬੈਕ ਤੋਂ ਵੀ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਆਹ ਦੇਖੋ, ਠੀਕ ਹੈ। ਅਤੇ ਹੁਣ ਆਪਾਂ ਫਿਰ ਆਹ ਲਾਈਨ ਕਵਰ ਕਰਾਂਗੇ। ਅਤੇ ਹੁਣ ਆਪਾਂ ਇੱਥੇ ਫਿਰ ਐਂਡ 'ਤੇ ਫਲਾਵਰ ਬਣਾ ਦਾਂਗੇ।
ਜੇ ਕਿਤੇ ਧਾਗਾ ਥੋੜ੍ਹਾ ਮੋਟਾ ਇਕੱਠਾ ਹੁੰਦਾ ਤਾਂ ਉਹਨੂੰ ਤੁਸੀਂ ਸੈੱਟ ਕਰ ਲੈਣਾ। ਹੁਣ ਆਪਾਂ ਬਿਲਕੁਲ ਇਹਦੇ ਵਾਲੀ, ਇਹਦੇ ਸਾਹਮਣੇ ਵਾਲੀ ਲਾਈਨ ਆ ਜਿਹੜੀ ਉਹ ਕਵਰ ਕਰਾਂਗੇ। ਸੈਂਟਰ 'ਚੋਂ ਤੁਸੀਂ ਬਿਲਕੁਲ ਥੋੜ੍ਹਾ ਜਿਹਾ ਕੱਪੜਾ ਹੀ ਚੱਕਣਾ ਹੈ। ਆਹ ਜਿਹੜਾ ਐਕਸਟਰਾ ਕੱਢਿਆ ਇਹ ਆਪਣਾ ਫਲਾਵਰ ਬਣੂਗਾ ਇੱਥੇ। ਤੇ ਹੁਣ ਜਿਵੇਂ ਆਪਾਂ ਆਏ ਸੀ ਫਿਰ ਤੋਂ ਆਪਾਂ ਵਾਪਸ ਚਲੇ ਜਾਣਾ ਇਸ ਤਰ੍ਹਾਂ ਉਹਦੇ ਉੱਪਰ ਉੱਪਰ। ਇਸ ਤਰ੍ਹਾਂ ਦੇਖੋ ਇਹ ਚਾਰ ਲੜਾ ਧਾਗਾ ਵੀ ਬਣ ਗਿਆ ਆਪਣਾ, ਪਾਇਆ ਆਪਾਂ ਡਬਲ ਸੀ ਤੇ ਇਸ ਤਰ੍ਹਾਂ ਚਾਰ ਲੜਾ ਵੀ ਹੋ ਗਿਆ ਤੇ ਆਪਾਂ ਨੂੰ ਕਿਤੋਂ ਤੋੜਨਾ ਵੀ ਨਹੀਂ ਪਿਆ, ਕਿਤੋਂ ਗੰਢ ਵੀ ਨਹੀਂ ਪਈ। ਤੇ ਇਸੇ ਤਰ੍ਹਾਂ ਹੀ ਬਾਕੀ ਜਿਹੜੀਆਂ ਆਹ ਵਾਲੀਆਂ ਚਾਰ ਲਾਈਨਾਂ ਇਸੇ ਤਰ੍ਹਾਂ ਹੀ ਆਪਾਂ ਇਹ ਵੀ ਕੰਪਲੀਟ ਕਰਾਂਗੇ।
ਲਓ ਜੀ, ਇਸ ਤਰ੍ਹਾਂ ਇਹ ਬਣ ਜੂਗਾ। ਇਸ ਤਰ੍ਹਾਂ ਦੀ ਬੈਕ ਸਾਈਡ ਬਣੂਗੀ ਤੇ ਬੈਕ ਸਾਈਡ ਤੇ ਇੱਥੇ ਆਪਾਂ ਇਹਨੂੰ ਗੰਢ ਲਾ ਕੇ ਇਹਨੂੰ ਖਤਮ ਕਰਾਂਗੇ। ਆਪਣੀ ਆਹ ਵਾਲੀ ਲਾਈਨ ਰਹਿ ਗਈ, ਇਹਨੂੰ ਵੀ ਆਪਾਂ ਇਸੇ ਤਰ੍ਹਾਂ ਕਵਰ ਕਰਾਂਗੇ। ਤੁਸੀਂ ਧਾਗਾ ਥੋੜ੍ਹਾ ਜਿਹਾ ਵੱਡਾ ਰੱਖਿਓ, ਮੈਂ ਜਾਣੀ ਪਾਇਆ ਤਾਂ ਵੱਡਾ ਹੀ ਸੀ ਪਰ ਜ਼ਿਆਦਾ ਲੱਗ ਗਿਆ ਧਾਗਾ, ਥੋੜ੍ਹਾ ਜਿਹਾ ਵੱਡਾ ਰੱਖ ਲਿਓ। ਲਓ ਜੀ, ਇਸ ਤਰ੍ਹਾਂ ਇਹ ਆਪਣਾ ਫਲਾਵਰ ਹੈ ਜਿਹੜਾ ਕੰਪਲੀਟ ਹੋ ਗਿਆ ਤੇ ਇਹਦੀ ਬੈਕ ਸਾਈਡ ਤੇ ਆਪਾਂ ਇਹਦੀ ਗੰਢ ਮਾਰ ਦਾਂਗੇ, ਠੀਕ ਹੈ ਜੀ। ਇਹਦੀ ਬੈਕ ਸਾਈਡ ਵੀ ਵੇਖ ਲਓ, ਇਸ ਤਰ੍ਹਾਂ ਇਹਦੀ ਬੈਕ ਸਾਈਡ ਬਣ ਜਾਣੀ ਆ ਤੇ ਜਿਹੜੀ ਆਹ ਵਾਲੀ ਜਗ੍ਹਾ ਹੈ ਇੱਥੇ ਤੁਸੀਂ ਇਹਦੀ ਗੰਢ ਮਾਰ ਸਕਦੇ ਹੋ, ਠੀਕ ਹੈ ਜੀ। ਜੇ ਤੁਸੀਂ ਨਹੀਂ ਵੀ ਗੰਢ ਮਾਰਨੀ, ਇਹਨੂੰ ਇੱਕ ਵਾਰੀ ਵਿੱਚ ਦੀ ਕੱਢ ਦਿਓ ਇਸ ਤਰ੍ਹਾਂ, ਇਹ ਕਿਤੇ ਵੀ ਨਹੀਂ, ਇਸ ਤਰ੍ਹਾਂ ਕਰਕੇ ਤੇ ਆਪਾਂ ਇਹਨੂੰ ਇੱਥੋਂ ਕੱਟ ਦੇਵਾਂਗੇ। ਲਓ ਜੀ, ਤੁਸੀਂ ਇਹਦੀ ਫਾਈਨਲ ਲੁੱਕ ਦੇਖ ਸਕਦੇ ਹੋ। ਇਸ ਤਰ੍ਹਾਂ ਇਹ ਬਿਨਾਂ ਧਾਗਾ ਤੋੜੇ, ਬਿਨਾਂ ਕੋਈ ਗੰਢ ਮਾਰੇ ਆਪਣਾ ਫਲਾਵਰ ਕੰਪਲੀਟ ਹੋ ਗਿਆ। ਚਲੋ ਠੀਕ ਹੈ ਜੀ, ਵੀਡੀਓ ਦੇਖਣ ਲਈ thank you.